ਹਾਂਜੀ, ਆਪਾਂ ਨੂੰ ਦੇਖਦੇ ਸਾਰੇ ਭੈਣ ਭਰਾ, ਮਿੱਤਰ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ 4, ਆਪਾਂ ਬੈਠੇ ਹਾਂ ਬਿਆਸ ਗੁਰਦੁਆਰਾ ਸਾਹਿਬ ਤੇ ਰਾਤ ਆਪਾਂ ਇੱਥੇ ਪਹੁੰਚੇ ਤੇ ਬਾਬਾ ਜੀ ਜਿਹੜੇ ਇੱਥੇ ਮੁੱਖ ਸੇਵਾਦਾਰ ਨੇ, ਉਹਨਾਂ ਨੇ ਬੜਾ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ ਤੇ ਬੜੀ ਹੱਲਾਸ਼ੇਰੀ ਦਿੱਤੀ ਉਹਨਾਂ ਨੇ। ਤੇ ਅੱਜ ਉਰੇ ਪ੍ਰੋਗਰਾਮ ਹੈ, ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ ਤੇ ਉਹ ਤੋਂ ਬਾਅਦ ਲੰਗਰ ਚੱਲਣੇ ਆ ਤੇ ਕੱਲ੍ਹ ਨੂੰ ਨਗਰ ਕੀਰਤਨ ਹੈ। ਬਾਬਾ ਜੀ ਕਹਿੰਦੇ 2 ਦਿਨ ਉਰੇ ਰਹੋ ਸਾਡੇ ਕੋਲੇ। ਫਿਰ ਆਪਾਂ ਬੇਨਤੀ ਕੀਤੀ ਬਾਬਾ ਜੀ ਵੀ ਅੱਜ ਦਾ ਦਿਨ ਰਹਿ ਜਾਂਦੇ ਆਪਾਂ ਸ਼ਾਮ ਤੱਕ, ਤੇ ਸ਼ਾਮ ਨੂੰ ਚਾਲੇ ਪਾ ਦਾਂਗੇ ਦੁਪਹਿਰ ਤੋਂ ਬਾਅਦ ਹਰਿਮੰਦਰ ਸਾਹਿਬ ਨੂੰ। ਤੇ ਇੰਨੇ ਹੁਣ ਆਪਾਂ ਸਵੇਰ ਦੇ 5 ਵਜੇ ਤੋਂ ਉੱਠ ਕੇ ਗਏ ਵੇ ਸੀ ਲੰਗਰ ਹਾਲ 'ਚ, ਸੇਵਾ ਸੂਵਾ ਕਰਾਈ ਇੰਨੇ। ਫਿਰ ਹੁਣ ਨਹਾ ਧੋ ਕੇ ਆਪਣੇ ਕੱਪੜੇ ਕੁੱਪੜੇ ਧੋਏ ਆਪਾਂ ਨੇ, ਕੱਪੜੇ ਕੁੱਪੜੇ ਧੋ ਕੇ ਆਪਣੀ ਗੱਡੀ ਉਹ ਖੜ੍ਹੀ ਆ ਤਿਆਰ, ਕੱਪੜੇ ਸੁੱਕਣੇ ਪਾਏ ਵੇ ਨਾਲ। ਬਸ ਹੁਣ ਚੱਕ ਕੇ ਚੱਲਦੇ ਹਾਂ ਉੱਧਰ ਨੂੰ, ਦਰਬਾਰ ਸਾਹਿਬ ਵੱਲ ਨੂੰ, ਤੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਬਾਬਾ ਜੀ ਦੇ, ਤੇ ਕਰਾਵਾਂਗੇ ਤੁਹਾਡੇ ਨਾਲ ਵੀ ਗੱਲਬਾਤ। ਬਣੇ ਰਹੋ ਅੱਗੇ ਵੀਡੀਓ 'ਚ। ਹੋਰ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਦੁਬਾਰਾ ਪਿਆਰ ਭਰੀ ਸਤਿ ਸ੍ਰੀ ਅਕਾਲ। ਧੰਨਵਾਦ ਸਾਰਿਆਂ ਦਾ, ਮਿਹਰਬਾਨੀ ਬਹੁਤ ਬਹੁਤ। ਸਾਰਿਆਂ ਨੂੰ ਲਵ you ਆ, ਜਿਹੜੇ ਇੰਨਾ ਪਿਆਰ ਦੇ ਰਹੇ ਆ ਵੀਡੀਓ ਨੂੰ। ਸ਼ੇਅਰ ਕਰ ਦਿਆ ਕਰੋ, ਬਸ ਇੰਨੀ ਕੁ ਸਪੋਰਟ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ। ਲੋ ਜੀ, ਹੁਣ ਆਪਾਂ ਪਾਤੇ ਆ ਕੱਪੜੇ ਆਪਣੇ ਸੁੱਕਣੇ, ਠੀਕ ਹੈ ਜੀ, ਤੇ ਚੱਲਦੇ ਹਾਂ ਦਰਬਾਰ ਸਾਹਿਬ ਵੱਲ ਨੂੰ। ਤੁਹਾਨੂੰ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਤੇ ਬਾਬਾ ਜੀ ਦੇ ਦਰਸ਼ਨ, ਠੀਕ ਹੈ ਜੀ। ਤੇ ਇੱਥੋਂ ਫਿਰ ਪਾਵਾਂਗੇ ਸੇਵਾ ਕਰਕੇ ਦੁਪਹਿਰ ਤੋਂ ਬਾਅਦ ਚਾਲੇ, 2:30-3 ਵਜੇ ਜਦੋਂ ਵੀ ਬਾਬਾ ਜੀ ਨੇ ਆਗਿਆ ਦਿੱਤੀ, ਚੱਲਾਂਗੇ ਹਰਿਮੰਦਰ ਸਾਹਿਬ, ਪਹੁੰਚਾਂਗੇ ਅੱਜ ਹਰਿਮੰਦਰ ਸਾਹਿਬ। ਠੀਕ ਹੈ ਜੀ। ਇੱਧਰ ਹੀ ਪੰਥ ਕੇ ਨਿਸ਼ਾਨ ਤੇ ਨਾਲ ਹੀ ਇੱਥੇ ਵੀਰ ਬੈਠੇ ਆ, ਸ਼ਹੀਦੀ ਦੇਗਾਂ ਤਿਆਰ ਕਰ ਰਹੇ ਆ। ਠੀਕ ਹੈ ਜੀ, ਸਰਧਾਈ ਲੱਗ ਰਹੀ ਹੈ। ਬਾਕੀ ਆ ਜਾਓ ਜਿਹਨੇ ਛਕਣਾ। ਠੀਕ ਹੈ ਜੀ, ਅੱਗੇ ਕਰਾਉਂਦੇ ਬਾਬਾ ਜੀ ਦੇ ਦਰਸ਼ਨ। ਤੇ ਇੱਧਰ ਲੰਗਰ ਤਿਆਰ ਆ ਬਾਬਾ ਜੀ ਵੱਲੋਂ, ਚਾਹ, ਪਕੌੜਾ, ਕੌਫੀ, ਕੋਲਡ ਡਰਿੰਕ ਤੇ ਕੌਫੀ ਨਾਲ ਪ੍ਰਸ਼ਾਦਾ।
ਚਾਹ ਚੱਲ ਰਹੀ ਹੈ, ਕੋਲਡ ਡਰਿੰਕ ਚੱਲ ਰਹੇ ਹੈ। ਤੇ ਇੱਧਰ ਬਾਬਾ ਜੀ ਬੈਠੇ ਆ ਅੰਦਰ। ਤੁਹਾਨੂੰ ਠੀਕ ਹੈ ਜੀ, ਚੱਲਦੇ ਹਾਂ ਬਾਬਾ ਜੀ ਕੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਤੋਂ ਲੈਂਦੇ ਹਾਂ ਪਹਿਲਾਂ ਆਗਿਆ ਆਪਾਂ। ਲਓ ਜੀ, ਕਰੋ ਦਰਸ਼ਨ ਬਾਬਾ ਜੀ ਦੇ। ਤੇ ਆਹ ਵੀਰ ਨਾਲ ਖੜ੍ਹੇ ਨੇ, ਇਹਨਾਂ ਨੇ ਰਾਤ ਆਪਣੀ ਬਹੁਤ ਸੇਵਾ ਕਰੀ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਲੋ ਜੀ, ਕੌਫੀ ਆ ਗਈ ਆਪਣੇ ਲਈ। ਬਾਬਾ ਜੀ ਨੇ ਕੌਫੀ ਮੰਗਾਈ ਆ, ਕਹਿੰਦੇ ਕੌਫੀ ਛਕੋ। ਕੌਫੀ ਛਕ ਕੇ ਫਿਰ ਮਿਲਦੇ ਹਾਂ ਬਾਹਰ। ਲਓ ਜੀ, ਹੋ ਰਹੇ ਆ ਲੰਗਰ ਤਿਆਰ, ਪਕੌੜੇ, ਬ੍ਰੈਡ ਪਕੌੜਾ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ ਤੇ ਸਬਜ਼ੀਆਂ, ਪਾਲਕ ਪਨੀਰ, ਮਟਰ ਪਨੀਰ, ਦਾਲ, ਕੜ੍ਹੀ, ਕੜ੍ਹੀ ਪਕੌੜਾ, ਕੜ੍ਹੀ ਚੌਲ ਤੇ ਪ੍ਰਸ਼ਾਦੇ। ਲੰਗਰ 'ਚ ਦਹੀਂ ਭੱਲੇ ਤਿਆਰ ਹਨ, ਦਹੀਂ ਭੱਲੇ ਲੰਗਰ 'ਚ, ਤੇ ਨਾਲ ਹੋ ਰਹੀ ਆ ਸੋਇਆ ਚਾਂਪ ਤਿਆਰ। ਲੋ ਜੀ, ਛਕੋ ਬ੍ਰੈਡ ਪਕੌੜਾ। ਆਹ ਵੀਰ ਨੇ ਜੀ ਉਰੇ ਸੇਵਾਦਾਰ, ਆਹ ਲੰਬੂ ਬਾਈ। ਜਦੋਂ ਵੀ ਤੁਸੀਂ ਆਉਂਗੇ ਇੱਧਰ ਨੂੰ, ਇਹ ਵੀਰ ਇੱਥੇ ਹੀ ਮਿਲੂਗਾ ਤੁਹਾਨੂੰ, ਤੁਹਾਡੀ ਸੇਵਾ 'ਚ ਹਾਜ਼ਰ। ਜਦੋਂ ਮਰਜ਼ੀ ਆ ਕੇ ਵੀਰ ਨੂੰ ਮਿਲ ਲਿਓ। ਲੋ ਜੀ, ਜਿਸ ਟਾਈਮ ਦੀ ਆਪਾਂ ਉਮੀਦ ਕਰਦੇ ਤੇ, ਵੇਟ ਕਰਦੇ ਤੇ, ਸੌਰੀ। ਲੋ ਜੀ, ਜਿਸ ਟਾਈਮ ਦੀ ਆਪਾਂ ਵੇਟ ਕਰਦੇ ਤੇ ਬੈਠੇ ਹਾਂ, ਬਾਬਾ ਜੀ ਨੇ ਪਲੇਟ ਨੰਬਰ ਕੀਤੀ ਹੈ। ਤੇ ਫਿਰ ਚਲੇ ਜਾਇਓ।
ਬੇਅੰਤ ਸੁਆਮੀ ਉੱਚਾ ਪਾਰ, ਬੇਅੰਤ ਸੁਆਮੀ ਉੱਚਾ ਪਾਰ, ਬੇਅੰਤ ਸੁਆਮੀ ਉੱਚਾ ਪਾਰ, ਬੇਅੰਤ ਸੁਆਮੀ।
ਸੱਚਖੰਡ ਨੇੜੇ ਆ ਗਿਆ।
ਗੱਡੀ ਲੱਗੇ ਮਾਰੇ ਤੇ ਲੱਗ ਹੁੰਦਾ।
ਨਗਰ ਕੀਰਤਨ ਚੱਲਿਆ ਵਾਪਸ। ਬਾਅਦ ਚ ਆਪਾਂ ਵੀ ਮਿਲ ਕੇ ਬਾਬਾ ਜੀ ਨੂੰ ਚੱਲਦੇ ਕਰਨੇ ਅੱਗੇ ਨੂੰ। ਕੱਲ੍ਹ ਨੂੰ ਫੇਰ ਸ਼ਾਮ ਨੂੰ ਪ੍ਰੋਗਰਾਮ ਦੀਵਾਨ ਨੇ। ਬਾਬਾ ਜੀ ਕਹਿ ਰਹੇ ਤੇ ਵੀ 2 ਦਿਨ ਰੁਕ ਜਾਓ।
ਚਲੋ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਛਕ ਕੇ ਪ੍ਰਸ਼ਾਦਾ ਇੱਕ ਅੱਧਾ, ਚੱਲ ਪਈਏ ਆਪਾਂ ਵੀ। ਠੀਕ ਹੈ ਜੀ। ਲੋ ਜੀ ਬਾਬਿਓ, ਆ ਗਏ ਆਪਾਂ ਚਾਲੇ ਬਿਆਸ ਤੋਂ ਬਾਬਾ ਜੀ ਨੂੰ ਮਿਲ ਕੇ। ਤੇ ਹੁਣ 40 ਕਿਲੋਮੀਟਰ ਆਪਾਂ ਨੂੰ ਉਰੇ ਤੇ, 2:45 ਦਾ ਟਾਈਮ ਹੋ ਚੱਲਿਆ। ਬਾਕੀ ਮਿਲਦੇ ਹਾਂ ਰਸਤੇ 'ਚ। ਓਕੇ। ਇੱਧਰ ਅੰਦਰ ਆਰਮੀ ਵਾਲੇ ਫਿਰ ਰਹੇ ਆ ਬਾਈ, ਟੈਂਕ ਟੂੰਕ ਲਈ, ਕੋਈ ਟੈਂਕ ਲਈ ਫਿਰਦੇ ਆ ਉੱਧਰ ਪਰਾਂ ਉਹ ਸਾਹਮਣੇ, ਕੋਈ ਇੱਦਾਂ ਫਿਰਦੇ ਆ, ਤਿਆਰੀ ਵੀ ਕਰਦੇ। ਹਾਂ, ਰਹੀਆ ਪਾਰ ਕਰ ਗਏ। ਬਾਕੀ ਪਹੁੰਚ ਕੇ ਹਰਿਮੰਦਰ ਸਾਹਿਬ ਫਿਰ ਕਰਦੇ ਹਾਂ ਗੱਲ। ਠੀਕ ਹੈ ਜੀ। ਲੋ ਜੀ, ਆਪਾਂ ਪਹੁੰਚ ਗਏ ਤੇ ਕਮਰੇ 'ਚ ਹਰਿਮੰਦਰ ਸਾਹਿਬ ਬਿਆਸ ਤੋਂ ਚੱਲ ਕੇ ਅੱਜ। ਤੇ ਰਸਤੇ 'ਚ ਰਈਏ ਤੋਂ ਬਾਅਦ ਆਪਣਾ ਥੋੜ੍ਹੀ ਪ੍ਰੋਬਲਮ ਆ ਗਈ ਤੀ, ਫੋਨ ਦੀ ਬੈਟਰੀ ਡਾਊਨ ਹੋ ਗਈ ਤੀ। ਤੇ ਆਪਾਂ ਨੂੰ ਇੱਦਾਂ ਸੀ ਵੀ ਵੀਡੀਓ ਵਾਡੀਓ ਨਾ ਹੁਣ ਬਣਾਈਏ ਤੇ ਹਰਿਮੰਦਰ ਸਾਹਿਬ ਪਹੁੰਚ ਕੇ ਕਮਰਾ ਲਈਏ। ਤੇ ਅੱਜ ਉਰੇ ਆਪਾਂ ਨੂੰ ਵੈਸੇ ਸਰਾਵਾਂ 'ਚ ਗਏ ਸੀ, ਕਾਫੀ ਜਗ੍ਹਾ ਪਤਾ ਕੀਤਾ, ਕਮਰਾ ਨਹੀਂ ਮਿਲਿਆ ਕਿਤੇ ਵੀ ਆਪਾਂ ਨੂੰ। ਪਰ ਹੁਣ ਜ਼ਿਆਦਾ ਹਨੇਰਾ ਹੋ ਰਿਹਾ ਤਾ, ਫਿਰ ਇਸ ਕਰਕੇ ਆਪਾਂ ਨੇ ਹੋਟਲ 'ਚ ਕਮਰਾ ਲੈ ਲਿਆ। ਠੀਕ ਹੈ ਜੀ, ਹੋਟਲ 'ਚ ਕਮਰਾ ਲੈ ਕੇ ਹੁਣ ਅੱਜ ਦੀ ਵੀਡੀਓ ਇੱਥੇ ਹੀ ਕਰਦੇ ਹਾਂ ਸਮਾਪਤ। ਠੀਕ ਹੈ ਜੀ, ਤੇ ਸਾਰਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਠੀਕ ਹੈ ਜੀ, ਅੱਜ ਤਰੀਕ 4 ਹੈ, ਕੱਲ੍ਹ ਨੂੰ 5 ਨੂੰ ਗੁਰਪੁਰਬ ਹੈ ਮਹਾਰਾਜ ਦਾ। ਤੇ ਹਰਿਮੰਦਰ ਸਾਹਿਬ ਗੁਰਪੁਰਬ ਕਰਕੇ ਭੀੜ ਬਹੁਤ ਹੈ, ਅੱਜ ਸੰਗਤ ਬਹੁਤ ਆਈ ਵੀ ਹੈ। ਠੀਕ ਹੈ ਜੀ, ਤੇ ਮਿਲਦੇ ਹਾਂ ਸਾਰਿਆਂ ਨੂੰ ਅਗਲੇ ਵਲੌਗ 'ਚ। ਇੱਦਾਂ ਹੀ ਪਿਆਰ ਦਿੰਦੇ ਰਹੋ, ਸ਼ੇਅਰ ਕਰਦੇ ਰਹੋ, ਕਮੈਂਟ ਕਰਦੇ ਰਹੋ ਪਿਆਰੇ ਪਿਆਰੇ। ਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਵਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਲਕ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ ਤੇ ਸਭ ਦੀ ਹਾਜ਼ਰੀ ਕਬੂਲ ਕਰੇ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।